ਲਓ ਜੀ, ਆਹ ਚੈਨਸਾ ਆ ਗਿਆ।
ਆਉਂਦੇ ਆ।
ਅੱਛਾ ਜੀ।
ਜਿਵੇਂ ਘਰ ਕਿਸੇ ਨੇ ਆਪਣੇ ਗਾਰਡਨ ਹੈ, ਕੋਈ ਪਾਰਕ ਹੈ, ਕਈ ਸ਼ੌਕੀਨੀ ਲੋਕ ਆਉਂਦੇ ਆ, ਉਹਨਾਂ ਨੇ ਆਪਣੇ ਪੇੜ ਨੂੰ ਸ਼ੇਪ ਦੇਣੀ ਹੈ, ਉਹਦੇ ਵਾਸਤੇ ਬਹੁਤ ਹੀ ਇੰਟਰਸਟਿੰਗ ਆਈਟਮ ਹੁੰਦੀ ਹੈ ਤੇ ਅੱਗੇ ਬਲੇਡ ਲੱਗ ਜਾਂਦਾ ਹੈ।
ਸਾਰੀਆਂ ਆਈਟਮਾਂ ਤੁਹਾਨੂੰ ਆ ਟੂਲ ਕਿੱਟ ਦੇ ਵਿੱਚ ਆ ਜਿਹੜੀ ਮਿਲਣਗੀਆਂ। ਕਿਹੜੀ ਕੰਪਨੀ? ਇੰਕੋ।
ਇੰਕੋ ਬ੍ਰਾਂਡ ਦੀ ਹੈ। ਇਹਦੇ ਚ ਆਪਣੇ ਕੋਲ ਇੱਕ 400 NM ਦੀ ਮਸ਼ੀਨ ਜੀ, ਇੱਕ 850 NM ਦੀ ਮਸ਼ੀਨ ਜੀ, ਇੱਕ 1350 NM ਦੀ ਮਸ਼ੀਨ।
ਹਾਂਜੀ।
ਕੋਬਾਲਟ ਬ੍ਰਾਂਡ ਦਾ ਹੈ, ਮੇਡ ਇਨ ਅਮਰੀਕਾ ਦਾ ਕੁਲਹਾੜਾ ਹੈ।
ਜੀ ਜੀ।
ਤੋਲ ਕੇ ਦਿੰਦੇ ਆ 400 ਰੁਪਏ ਕਿਲੋ, ਲੱਕੜ ਵਾਲਾ 300, ਫਾਈਬਰ ਵਾਲਾ 400, ਇੰਪੋਰਟਡ ਪੀਸ ਹੁੰਦੇ ਆ।
ਇਹ ਅੱਛਾ, ਜਿਹੜੀ ਫਲੈਕਸੀਬਲ ਹੁੰਦੀ ਹੈ।
ਹਾਂ, ਇਹ ਗੱਡੀਆਂ ਸੇ ਬਹੁਤ ਹੀ ਕਾਮਯਾਬ ਆਈਟਮ ਹੈ। ਉਹ ਬਾਹਰੋਂ ਤੁਸੀਂ ਲੈਂਦੇ ਹੋ 150, 200, ਆਪਣੇ ਕੋਲ ਸਿਰਫ 100 ਰੁਪਏ ਦੀ ਹੈ। ਥੱਲੇ ਪੈਪ ਹੀ ਨਾਲ ਦੀ ਵਿਦ ਪਾਈਪ।
100 ਰੁਪਏ ਦੀ। ਅੱਛਾ, ਨਾਲ ਪੈਪ ਵਿੱਚ। ਲਓ ਜੀ, ਆ ਆ ਗਿਆ ਵਾਸ਼ਰ।
ਵਾਸ਼ਰ ਹੈ।
ਅੱਛਾ ਜੀ।
4000 ਵਾਟ ਦੀ ਮੋਟਰ ਹੈ, ਨਾਲੇ ਬੰਦ ਬਾਡੀ ਦਾ ਹੈ।
ਅੱਛਾ ਜੀ।
ਕਈਆਂ ਦਾ ਹੈੱਡ ਨੰਗਾ ਹੁੰਦਾ ਨਾ, ਪਾਣੀ ਪੈਣ ਦੀ ਦਿੱਕਤ ਹੁੰਦੀ ਹੈ।
ਬਿਲਕੁਲ।
ਬੰਦ ਬਾਡੀ ਦਾ, ਕਰੰਟ ਲੱਗਣ ਦਾ ਕੋਈ ਸੀਨ ਨਹੀਂ ਹੈ।
ਅੱਛਾ ਅੱਛਾ।
ਹਾਂ।
ਜੀ, ਪ੍ਰੈਸ਼ਰ ਤੁਸੀਂ ਪ੍ਰੈਸ਼ਰ ਚੈੱਕ ਕਰੋ ਤੁਸੀਂ। ਸਿੱਧਾ ਬਾਈ ਕਰੀ ਮਾੜਾ ਜਿਹਾ ਤਾਂਹ ਨੂੰ। ਆਹ ਜਾਂਦਾ ਦੇਖੋ ਕਿੱਥੋਂ ਤੱਕ। ਅੱਛਾ ਬਾਈ, ਘੱਟ ਵੱਧ ਕਰਕੇ ਦਿਖਾਇਓ ਮਾੜਾ ਜਿਹਾ। ਵੀਡੀਓ ਜਦੋਂ ਵੀ ਪਾਉਂਦੇ ਆ, ਤੁਹਾਨੂੰ ਦੱਸਿਆ ਵੀ ਚਾਬੀਆਂ, ਪਾਨੇ, ਸਾਰਾ ਕੁਝ ਤੋਲ ਕੇ ਮਿਲ ਜਾਂਦਾ ਹੈ। ਤੇ ਬਾਹਰੋਂ ਸਪੈਸ਼ਲ ਚੀਜ਼ਾਂ ਆਪਾਂ ਦਿਖਾਉਣੀਆਂ ਜਿਹੜੇ ਨਵੇਂ ਟੂਲ ਆਏ ਨੇ ਜਿਵੇਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ। ਤਾਂ ਆਪਾਂ ਪਹੁੰਚੇ ਆ ਪਟਿਆਲੇ ਕਬਾੜੀ ਮਾਰਕੀਟ, ਜਿਹਨੂੰ ਟਰੈਕਟਰ ਮਾਰਕੀਟ ਵੀ ਕਿਹਾ ਜਾਂਦਾ ਆ। ਬਾਈ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਪਛਾਣਦੇ ਹੋਗੇ, ਮੇਰੇ ਪਿੱਛੇ ਖੜਾ ਜਿਹੜਾ, ਇਹਦੀਆਂ ਬਾਈ ਦੀਆਂ ਵੀਡੀਓਜ਼ ਬਹੁਤ ਮਸ਼ਹੂਰ ਨੇ। ਤੇ ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਇਹਨਾਂ ਦੀਆਂ ਪਾਈਆਂ ਨੇ ਤੇ ਹੁਣ ਫਿਰ ਅੱਜ ਨਵੇਂ ਟੂਲਾਂ ਦੇ ਨਾਲ, ਵਧੀਆ ਟੂਲਾਂ ਦੇ ਨਾਲ ਬਾਈ ਦੀ ਵੀਡੀਓ ਲੈ ਕੇ ਆਏ। ਕੀ ਹਾਲ ਨੇ ਵੀਰ, ਠੀਕ ਹੋ?
ਸ਼ੁਕਰ ਹੈ ਵੀਰੇ।
ਹਾਂਜੀ, ਸ਼ੁਕਰ ਹੀ ਚਾਹੀਦਾ। ਤੇ ਬਾਈ ਖਿੜੇ ਮੱਥੇ ਮਿਲਦਾ। ਅੱਛਾ ਬਾਈ ਜੀ, ਇੱਕ ਗੱਲ ਮੈਨੂੰ ਦੱਸੋ ਤੁਸੀਂ, ਮੇਰੇ ਜਿਹੜੇ ਵਿਊਅਰਸ ਨੇ, ਸਬਸਕ੍ਰਾਈਬਰਸ, ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ, ਦੱਸ ਦਿਓ ਵੀ ਕਿਉਂ ਨਹੀਂ ਚੱਕਦੇ ਫੋਨ, ਕਿੰਨਾ ਬਿਜ਼ੀ ਹੁੰਦੇ ਹੋ?
ਥੋੜੀ ਜੀ ਮੈਨ ਪਾਵਰ ਘੱਟ ਹੈ, ਜਿਵੇਂ ਟੀਮ ਬਹੁਤ ਘੱਟ ਹੈ, ਉਹਦੇ ਚੱਕਰ ਚ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਹੈ ਬੰਦਿਆਂ ਦੀ। ਹੌਲੀ ਹੌਲੀ ਸਾਰਾ ਪ੍ਰਮਾਤਮਾ ਸੈੱਟ
ਬਿਲਕੁਲ ਜੀ, ਮਤਲਬ ਇੱਕ ਮਿੰਟ ਲਈ ਵੀ ਵਿਹਲੇ ਨਹੀਂ ਹੈਗੇ, ਇਸ ਕਰਕੇ ਕਹਿੰਦੇ ਵੀ ਸਾਨੂੰ ਫੋਨ ਚੁੱਕਣ 'ਚ ਜਿਹੜੀ ਦਿੱਕਤ ਆਉਂਦੀ ਆ। ਤੇ ਆਪਣਾ ਨੰਬਰ ਵੀਰੇ ਤੇ ਐਡਰੈਸ ਬੋਲ ਦਿਓ ਪਹਿਲਾਂ ਵੀਡੀਓ ਸਟਾਰਟਿੰਗ 'ਚ।
ਆਪਣੀ ਵੀਰੇ ਸ਼ੋਪ ਹੈ ਪਟਿਆਲਾ ਟਰੈਕਟਰ ਮਾਰਕੀਟ ਹੈ, 377A number ਆਪਣੀ ਦੁਕਾਨ ਹੈ, 377A।
ਹਾਂਜੀ।
ਦੀਵਾਨ ਜੀ ਟੂਲ ਪਟਿਆਲਾ। ਤੇ ਆਪਣੇ ਦੋ ਹੀ ਨੰਬਰ ਨੇ, ਇੱਕ 9780663347 ਜੀ, ਇੱਕ 9780107693। ਬਾਕੀ ਵੀਰੇ ਤੁਸੀਂ ਕਿਸੇ ਵੀ ਚੈਨਲ ਤੇ ਫਾਲਤੂ ਨੰਬਰਾਂ ਤੇ ਕੋਈ ਵੀ ਪਰ ਪੈਸੇ ਨਾ ਪਾਇਆ ਕਰੋ, ਸਿਰਫ ਵੀਡੀਓ ਕਾਲ ਕਰਕੇ ਪੈਸੇ ਪਾਇਆ ਕਰੋ। ਅੱਜ ਕੱਲ ਫਰਾਡ ਬਹੁਤ ਹੁੰਦਾ ਭਾਜੀ।
ਬਿਲਕੁਲ ਜੀ। ਅੱਛਾ ਬਾਈ ਜੀ, ਹੁਣ ਕਰ ਦਈਏ ਸ਼ੁਰੂ, ਕਿਹੜਾ ਨਵਾਂ ਨਵਾਂ ਆਇਆ ਟੂਲ ਜੀ?
ਆਇਓ, ਅੰਦਰ ਹੀ ਆਇਓ ਭਾਜੀ।
ਲਓ ਜੀ, ਲਓ ਕਰੋ ਸ਼ੁਰੂ ਜੀ। ਤੇ ਆਹ ਦੇਖੋ ਤੁਸੀਂ, ਪੂਰਾ ਮੇਲਾ ਲੱਗਿਆ ਜੀ ਇੱਥੇ।
ਸਾਹਿਲ, ਵਾਸ਼ਰ ਆ ਗਏ।
ਲਓ ਜੀ, ਲਓ ਜੀ, ਆਹ ਹੈਗੀ ਆ ਬਾਈਆਂ ਦੀ ਸ਼ਾਪ। ਅੰਦਰੋਂ ਤੁਸੀਂ ਸਮਾਨ ਦੇਖੋ, ਪੂਰੀ ਭਰਮਾਰ ਹੈ ਤੇ ਕਸਟਮਰ ਕਾਫੀ ਨੇ। ਤੇ ਬਾਈ ਕਹਿੰਦਾ ਪਰ ਫਿਰ ਵੀ ਆਪਾਂ ਅੱਜ ਸਾਰਾ ਸਮਾਨ ਦਿਖਾਉਣਾ। ਦੇਖੋ ਨਵਾਂ ਸਮਾਨ ਆਇਆ। ਬਾਈ ਜੀ, ਸਭ ਤੋਂ ਪਹਿਲਾਂ ਕੀ ਦਿਖਾਓਗੇ ਜੀ?
ਆ ਆਪਣੇ ਕੋਲ ਵੀਰੇ ਆਪਣੇ ਭਰਾਵਾਂ ਵਾਸਤੇ ਚੈਂਸੇ ਆਉਂਦੇ ਆ, ਚੈਂਸੇ ਬੈਟਰੀ ਵਾਲੇ।
ਅੱਛਾ ਜੀ।
ਤੇ ਬਿਲਕੁਲ ਬੁਲਬੁਲ ਦਾ ਬੱਚਾ ਆਈਟਮ ਹੁੰਦੀ ਹੈ ਇੱਕ।
ਲਓ ਜੀ, ਚੈਨਸਾ। ਮੈਂ ਤੁਹਾਨੂੰ ਕਿਹਾ ਸੀ ਵੀ ਨਵੀਆਂ ਚੀਜ਼ਾਂ ਹੋਣੀਆਂ ਸਾਰੀਆਂ ਹੁਣ, ਠੀਕ ਹੈ ਜੀ। ਲਓ ਜੀ, ਆਹ ਚੈਨਸਾ ਆ ਗਿਆ।
ਆਉਂਦੇ ਆ।
ਅੱਛਾ ਜੀ।
ਜਿਵੇਂ ਘਰ ਕਿਸੇ ਨੇ ਆਪਣੇ ਗਾਰਡਨ ਹੈ, ਕੋਈ ਪਾਰਕ ਹੈ, ਕਈ ਸ਼ੌਕੀਨੀ ਲੋਕ ਆਉਂਦੇ ਆ, ਉਹਨਾਂ ਨੇ ਆਪਣੇ ਪੇੜ ਨੂੰ ਸ਼ੇਪ ਦੇਣੀ ਹੈ, ਉਹਦੇ ਵਾਸਤੇ ਬਹੁਤ ਹੀ ਇੰਟਰਸਟਿੰਗ ਆਈਟਮ ਹੁੰਦੀ ਹੈ ਤੇ ਅੱਗੇ ਬਲੇਡ ਲੱਗ ਜਾਂਦਾ ਹੈ।
ਕ੍ਰੌਪਿੰਗ ਕਰਨ ਵਾਸਤੇ, ਕਟਿੰਗ ਕਰਨ ਵਾਸਤੇ।
ਚੈਨ ਲੱਗ ਜਾਂਦੀ ਹੈ। ਇਹ ਚੀਜ਼ ਹੁੰਦੀ ਹੈ, ਦੇਖੋ ਆਹ ਚੀਜ਼ ਬਣ ਜਾਂਦੀ ਹੈ।
ਅੱਛਾ ਜੀ, ਆਹ ਦੇਖੋ ਜੀ, ਆਹ ਚੀਜ਼ ਬਣ ਜੂਗੀ ਇਹ। ਠੀਕ ਹੈ ਜੀ।
ਬਿਲਕੁਲ ਬਿਲਕੁਲ ਇੱਕ ਨੰਬਰ ਆਈਟਮ ਹੁੰਦੀ ਹੈ ਆਪਣੇ ਕੋਲ।
ਜੀ ਜੀ।
ਤੇ ਇਹ ਬੈਟਰੀ ਨਾਲ ਚੱਲਦਾ, ਇਹਦੇ ਨਾਲ ਇੱਕ ਬੈਟਰੀ, ਇੱਕ ਚਾਰਜਰ ਵਿਦ ਕੇਸ ਆਂਦਾ ਹੈ।
ਜੀ
ਬਿਲਕੁਲ ਬਿਊਟੀਫੁਲ ਆਈਟਮ ਹੈ, ਇੱਕ ਨੰਬਰ ਘੈਂਟ ਆਈਟਮ ਹੈ।
ਆ ਸਾਰੇ ਇਹੀ ਨੇ ਜੀ ਚੈਨਸਾ?
ਇਹ ਸਾਰੇ ਚੈਨਸਾ ਦੀਆਂ ਪੇਟੀਆਂ। ਇੱਕ ਆਪਣੇ ਕੋਲੇ ਹੋਰ ਨਵਾਂ ਪ੍ਰੋਡਕਟ ਆਇਆ ਭਾਜੀ।
ਜੀ। ਅੱਛਾ, ਚੈਨਸਾ ਕਿੰਨੇ ਦਾ ਪਊਗਾ ਉਹ?
ਉਹ 2200 ਰੁਪਏ ਦਾ ਵੱਡੇ ਵੀਰੇ।
ਠੀਕ ਹੈ ਜੀ। ਲਓ ਜੀ, ਆਹ ਕੀ ਆ ਗਿਆ ਜੀ?
ਇਹ ਬੈਟਰੀ ਵਾਲਾ ਬਲੋਰ ਹੈ, ਸਪੀਡ।
ਲਓ ਜੀ, ਆ ਨਵਾਂ ਹੀ ਸੱਪ ਕੱਢਤਾ ਬਾਈ ਨੇ, ਬੈਟਰੀ ਵਾਲਾ ਬਲੋਰ ਵੀ ਲੈ ਆਂਦਾ ਹੈ।
ਨਾ ਘੈਂਟ।
ਹਾਂ, ਵਾਹ ਬਈ ਵਾਹ।
ਆਈਟਮ ਦੇਖੋ ਭਾਜੀ।
ਵਾਕਈ ਜੀ, ਬਹੁਤ ਬਹੁਤ ਵਧੀਆ ਜੀ।
ਬਹੁਤ ਵਧੀਆ ਪ੍ਰੋਡਕਟ ਹੈ, ਆਪਣੇ ਕੋਲ ਸਿਰਫ 1500 ਰੁਪਏ ਦੀ ਰੇਂਜ ਦਾ ਹੈ ਤੇ ਬਿਲਕੁਲ ਬੁਲਬੁਲ ਦਾ ਬੱਚਾ ਆਈਟਮ ਹੈ, ਕੋਈ weight ਵੀ ਨਹੀਂ ਹੈ, ਲਾਈਟ weight item ਹੈ।
ਬਿਲਕੁਲ ਜੀ ਬਿਲਕੁਲ। ਇਹ ਕਿੰਨੇ ਚਿਰ ਚਾਰਜ ਹੋ ਜਾਂਦੀ ਬਾਈ ਇਹਦੀ ਬੈਟਰੀ?
25 ਕੁ ਮਿੰਟ ਭਾਜੀ, 20-25 ਮਿੰਟ। ਲਾਈਫ
ਇਹ ਜਿਵੇਂ ਹੁਣ ਟਰੈਕਟਰ ਵਗੈਰਾ ਨੇ, ਆਪਾਂ ਕੋਈ ਕੰਬਾਈਨ ਵਾਲੇ ਵੀਰਾਂ ਦੇ ਵੀ, ਸਾਰਿਆਂ ਵਾਸਤੇ, ਘਰੇ ਵੀ ਹਰ ਥਾਂ ਤੇ ਹੋ ਸਕਦਾ, ਜਾਲੀਆਂ ਜੁਲੀਆਂ ਸਾਫ਼ ਕਰਨ ਲਈ।
ਸਭ ਤੋਂ ਜ਼ਿਆਦਾ ਲੈ ਕੇ ਜਾਂਦੇ ਆ, ਕਿਉਂਕਿ ਕੰਬਾਈਨ ਤੇ ਜਿਵੇਂ ਖੇਤਾਂ 'ਚ ਖੜੀ ਹੈ, ਕੋਈ ਵਾਇਰਿੰਗ ਨਹੀਂ ਹੈ, ਕੁਝ ਨਹੀਂ, ਉਹਦੇ ਵਾਸਤੇ ਬੁਲਬੁਲ ਦਾ ਬੱਚਾ ਆਈਟਮ।
ਕੀ ਬਾਤ ਹੈ, ਵਾਕਈ ਬਾਈ।
ਬਿਊਟੀਫੁਲ ਪੀਸ ਹੈ ਭਾਜੀ।
ਅੱਛਾ ਬਾਈ ਜੀ, ਕਿੰਨੇ ਦਾ ਹੈ ਕਿਹਾ ਤੁਸੀਂ?
1500 ਰੁਪਏ ਦਾ।
1500 ਦਾ ਹੈ ਤੇ ਚੈਨਸਾ ਕਿੰਨੇ ਦਾ ਸੀ?
ਚੈਂਸੀ 2200 ਰੁਪਏ।
ਉਹ 2200 ਰੁਪਏ ਦਾ।
ਇਹਦੇ ਚੈਂਸੇ 'ਚ ਆਪਣੇ ਕੋਲ ਸਾਈਜ਼ ਸਾਰੇ ਮਿਲ ਜਾਂਦੇ ਆ।
ਲਓ ਜੀ,
ਉਹਦੇ 'ਚ ਵੱਡਾ ਆਪਣੇ ਕੋਲ 16 ਇੰਚੀ, 18 ਇੰਚੀ, 24 ਇੰਚੀ ਸਾਰੇ ਸਾਈਜ਼ ਹੈ। ਇੱਕ ਆਪਣੇ ਕੋਲ ਇੰਕੋ ਬ੍ਰਾਂਡ ਦੀ ਕੰਬੋ ਕਿੱਟ ਆਉਂਦੀ ਹੈ।
ਉਹ ਬੱਲੇ, ਆਹ ਤਾਂ ਤਗੜਾ ਹੀ ਸਿਸਟਮ ਹੈ ਬਾਈ। ਲਓ ਜੀ ਖੋਲੋ, ਇਹ ਤਾਂ ਦੋ ਜਣੇ ਚਾਹੀਦੇ ਟੈਚੀ ਖੋਲਣ ਲਈ ਪੂਰਾ ਹੈ।
ਮੇਰੇ ਤੋਂ ਚੱਕਿਆ ਵੀ ਨਹੀਂ ਬਿਲਕੁਲ ਬੁਲਬੁਲ ਦਾ ਬੱਚਾ ਆਈਟਮ ਹੈ।
ਇਹ ਵਰੀ ਵਾਲੇ ਟੈਚੀ ਵਰਗਾ। ਲਓ ਜੀ।
ਇਹਨੂੰ ਕਹਿੰਦੇ ਆ ਦਾਨ ਤੇ ਵਰਦਾਨ।
ਵਾਹ ਬਈ ਵਾਹ, ਦਾਨ ਤੇ ਵਰਦਾਨ। ਲਓ ਜੀ,
ਦਾਨ ਦਾ ਦਾਨ ਕੀਤਾ, ਵਰਦਾਨ ਦਾ ਵਰਦਾਨ ਦਿੱਤਾ।
ਲਓ ਜੀ, ਆ ਸਾਰੀਆਂ ਆਈਟਮਾਂ ਤੁਹਾਨੂੰ ਆ ਟੂਲ ਕਿੱਟ ਦੇ ਵਿੱਚ ਆ ਜਿਹੜੀ ਮਿਲਣਗੀਆਂ। ਕਿਹੜੀ ਕੰਪਨੀ? ਇੰਕੋ।
ਇੰਕੋ ਬ੍ਰਾਂਡ ਦੀ ਹੈ। ਇਹਦੇ ਚ ਆਪਣੇ ਕੋਲ ਇੱਕ 400 NM ਦੀ ਮਸ਼ੀਨ ਜੀ, ਇੱਕ 850 NM ਦੀ ਮਸ਼ੀਨ ਜੀ, ਇੱਕ 1350 NM ਦੀ ਮਸ਼ੀਨ, ਇੱਕ ਰੈਚਟ ਜਿਹੜਾ ਰੀਪਰ ਦੇ ਬਲੇਡ ਖੋਲਣ ਤੇ ਜ਼ਿਆਦਾ ਜਾਣਿਆ ਜਾਂਦਾ, ਹਾਂ, ਇਹਦੇ ਚ ਹੁਣ ਮੰਨ ਕੇ ਚੱਲੋ ਜਿਵੇਂ ਤੁਸੀਂ ਕੱਲੀ 1350 NM ਦੀ ਮਸ਼ੀਨ ਲੈਂਦੇ ਹੋ, ਆਪਣੇ ਤੋਂ 17,500 ਰੁਪਏ ਦੀ ਹੈ।
ਰੀਪਰ ਤੂੜੀ ਵਾਲਾ ਜਿਹੜਾ।
ਇਹ ਆਪਾਂ ਕੰਬੋ ਦੇ ਦਾਂਗੇ ਤੁਹਾਨੂੰ 21,500 ਰੁਪਏ ਦਾ।
21,500 ਦਾ ਸਾਰਾ ਕੰਬੋ ਹੈ।
17,500 ਦੀ ਕੱਲੀ ਇੱਕ ਮਸ਼ੀਨ ਹੈ ਜੀ, 21,500 ਰੁਪਏ ਦਾ ਕੰਬੋ ਦੇ ਦਾਂਗੇ, ਰੇਟ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੋਏਗੀ।
ਲਓ ਜੀ, ਤੇ ਕਿੰਨੀਆਂ ਮਸ਼ੀਨਾਂ ਹੋ ਗਈਆਂ ਟੋਟਲ ਬਾਈ ਇਹਦੇ ਵਿੱਚ?
ਇਹਦੇ ਚ ਇੱਕ 400 NM 850 NM, 1350 NM, ਇੱਕ ਰੀਪਰ ਦੀ ਬਲੇਡ ਦੀ ਦੋ ਵੱਡੀਆਂ ਜੰਬੋ ਬੈਟਰੀਆਂ ਜਿਹਨੂੰ ਆਪਾਂ ਡਾਇਨਾਸੌਰ ਬੈਟਰੀ ਕਹਿੰਦੇ, ਇੱਕ ਆਂਦੀ ਹੈ 2 ਐਂਪੀਅਰ ਦੀ, ਇੱਕ ਆਂਦੀ ਹੈ 4 ਐਂਪੀਅਰ ਦੀ, ਇਹਦੇ ਚ 5 ਐਂਪੀਅਰ ਦੀ ਬੈਟਰੀ ਹੈ।
ਜੀ, ਚਾਰ, ਲਓ ਜੀ, 5 ਐਂਪੀਅਰ ਦੀ
ਬੈਟਰੀ ਹੈ। ਸਾਰੀਆਂ ਸੌਕੇਟਸ ਇਹਨਾਂ ਦੇ ਨਾਲ ਹੁੰਦੀਆਂ, charger and heavy duty charger ਨਾਲ ਹੁੰਦਾ।
ਅੱਛਾ, ਇਹ ਬੈਟਰੀ ਚਾਰਜ ਕਰਨ ਵਾਸਤੇ ਚਾਰਜਰ ਆ ਗਿਆ ਜੀ ਇਹਦਾ, ਹਨਾ?
ਇਹ ਆਪਣੇ ਕੋਲ ਆਉਂਦਾ ਸਿਰਫ 21,500 ਰੁਪਏ ਦੀ ਰੇਂਜ ਦਾ ਤੇ ਮੇਰੇ ਨਾਲੋਂ ਵੱਡੀ ਦੀ ਵੈਸੇ ਟੱਚ ਹੀ ਹੈ,
ਭਾਰ ਤੁਹਾਡੇ ਨਾਲੋਂ ਜ਼ਿਆਦਾ ਹੋਊਗਾ ਹੈ।
ਬੁਲਬੁਲ ਦਾ
21,500 ਦੇ ਤੁਹਾਨੂੰ ਇਹ ਕਿੱਟ ਪੂਰੀ ਮਿਲ ਜੂਗੀ। ਅੱਛਾ ਬਾਈ, ਗਾਰੰਟੀ ਵੀ ਹੁੰਦੀ ਹੈ ਇਹਦੀ?
ਨਾ, ਪਾਵਰ ਟੂਲ ਦੀ ਭਾਜੀ ਕਿਸੇ ਵੀ ਚੀਜ਼ ਦੀ ਗਾਰੰਟੀ ਨਹੀਂ ਆਉਂਦੀ।
ਅੱਛਾ ਜੀ।
ਜੇ ਉਹ GST ਕੋਈ ਕਟਾਏਗਾ, ਉਹ ਫਿਰ ਉਹਦੇ ਚ ਹੋ ਜਾਂਦੀ ਹੈ ਥੋੜੀ ਬਹੁਤ।
ਲਓ ਜੀ, ਆ ਇੱਕ ਹੋਰ ਪਾਵਰ ਟੂਲ ਵਾਲੀ ਚੀਜ਼ ਬਾਈ ਨੇ ਕੱਢ ਕੇ ਲੈ ਆਂਦੀ, ਰੈੱਡ ਹਾਰਸ।
ਹਾਂ, ਇਹ ਲੈਂਟਰ ਤੋੜਨ ਦੀ ਮਸ਼ੀਨ ਆਂਦੀ ਆਪਣੇ ਕੋਲ।
ਅੱਛਾ ਜੀ।
16 ਕਿਲੋ ਦੀ ਹਿਲਟੀ ਹੈ। ਇਹ ਤੁਸੀਂ ਪਟਿਆਲੇ ਤੋਂ ਬਾਹਰ ਨਿਕਲ ਜਾਓ, ਤੁਹਾਨੂੰ 7000, 7500, 8000, 8500, ਆਪਣੇ ਤੋਂ 5800 ਰੁਪਏ ਦੀ ਰੇਂਜ ਦੀ ਹੈ।
ਅੱਛਾ ਜੀ, ਸਿਰਫ 5800 ਚ ਤੁਹਾਨੂੰ ਮਿਲ ਜੂ ਲੈਂਟਰ ਤੋੜਨ ਵਾਲੀ
ਜਿਹਦੇ ਆਪਣੇ ਦੁਸ਼ਮਣ ਦਾ ਘਰ ਢਾਣਾ, ਆਪਣੇ ਕਿਸੇ ਦਾ ਵੀ ਘਰ ਢਾਣਾ, ਤੁਸੀਂ ਬੜੇ ਆਰਾਮ ਨਾਲ।
ਦੁਸ਼ਮਣ ਦਾ ਕਿਉਂ ਢਾਉਣਾ, ਕਿਸੇ ਦਾ ਵੀ ਢਾਉਣਾ।
ਘਰ ਢਾਣ ਵਾਸਤੇ ਇੱਕ ਨੰਬਰ ਚੀਜ਼ ਹੈ। ਬਾਕੀ ਵੀਰੇ ਆਇਆ ਸੀਗਾ ਪਿਛਲੀ ਵਾਰ ਆਪਣੇ ਕੋਲ ਇੰਪੋਰਟਡ ਆਈਟਮ ਨਹੀਂ ਸੀ, ਆਪਣੇ ਕੋਲ ਹੁਣ ਕੁਲਾੜੇ ਆਏ ਆ।
ਲਓ ਜੀ, ਆ ਕੁਹਾੜੇ ਚੈੱਕ ਕਰੋ ਤੁਸੀਂ।
ਹਾਂ,
ਕੁਲਹਾੜਾ ਕਹਿ ਲਓ ਜਾਂ ਕੁਹਾੜਾ, ਇੰਪੋਰਟਡ ਨੇ ਸਾਰੇ ਇਹ।
ਮਾਲ ਹੁੰਦਾ ਸਾਰਾ।
ਬਾਈ ਕਾਫੀ ਆਏ ਪਏ ਆ, ਕਰੋ ਜੀ ਚੈੱਕ। ਹਾਂਜੀ।
ਕੋਬਾਲਟ ਬ੍ਰਾਂਡ ਦਾ, ਮੇਡ ਇਨ ਅਮਰੀਕਾ ਦਾ ਕੁਲਾੜਾ।
ਜੀ ਜੀ।
ਤੋਲ ਕੇ ਦਿੰਦੇ ਆ 400 ਰੁਪਏ ਕਿਲੋ, ਲੱਕੜ ਵਾਲਾ 300, ਫਾਈਬਰ ਵਾਲਾ 400, ਇੰਪੋਰਟਡ ਪੀਸ ਹੁੰਦੇ ਆ।
ਇਹ ਫਾਈਬਰ ਵਾਲਾ ਵੀਰੇ?
ਇਹ ਫਾਈਬਰ ਵਾਲੇ ਭਾਜੀ।
ਜੀ ਜੀ, ਲਓ ਜੀ, ਕਰੋ ਚੈੱਕ।
ਇੱਕ ਨੰਬਰ ਆਈਟਮ ਹੈ, ਰੰਗ ਇਹਦੇ ਚ ਨੀਲੇ, ਪੀਲੇ, ਸੰਤਰੀ, ਗੁਲਾਬੀ ਸਾਰੇ ਮਿਲ ਜਾਣਗੇ।
ਜਿਹੜਾ ਅੱਛਾ, ਇਹ ਕਿੰਨੇ ਦਾ ਪੈਂਦਾ ਵੈਸੇ ਤੋਲ ਕੇ?
1000, 1200।
ਅੱਛਾ, ਅੰਦਾਜ਼ੇ ਨਾਲ।
ਬਸ ਇਸ ਤੋਂ ਬਾਅਦ ਕੋਈ ਵੀ 1000 1200 ਦੇ ਵਿੱਚ ਪੈਂਦਾ, ਬਿਲਕੁਲ ਇੱਕ ਨੰਬਰ ਪ੍ਰੋਡਕਟ ਹੈ।
1000 1200 ਦੇ ਵਿੱਚ ਪੈ ਜਾਊਗਾ।
ਇਹਦੇ ਚ ਹਥੌੜੇ, ਘਣ, ਗੈਂਤੀਆਂ, ਆਹ ਦੇਖੋ,
ਹਥੌੜੇ ਦਿਖਾਓ ਬਾਈ, ਹਥੌੜੇ ਦਿਖਾਓ। ਆਹ ਸਾਰਾ ਭੰਡਾਰ ਹਥੌੜੇ, ਘਣ, ਗੈਂਤੀਆਂ ਦਾ ਜੀ। ਆਹ ਲਓ ਜੀ, ਆਹ ਕਰੋ ਚੈੱਕ। ਲਓ ਜੀ, ਕਿਆ ਬਾਤ ਹੈ।
ਲੱਕੜ ਵਾਲਾ ਅਸੀਂ 300 ਰੁਪਏ ਕਿਲੋ ਦਿੰਦੇ ਆ। ਇਹ ਸਟਿਚ ਹੁੰਦੇ ਆ ਉੱਪਰੋਂ ਦੀ। ਆਹ ਦੇਖੋ, ਸਟਿਚ ਕੀਤਾ ਹੋਇਆ।
ਕਿਆ ਬਾਤ ਹੈ, ਇਹ ਛੇਤੀ ਜਾਣਾ ਨਹੀਂ ਕਿਤੇ, ਹਨਾ?
ਨਿਕਲੇਗਾ ਹੀ ਨਹੀਂ ਭਾਜੀ, ਕੱਟ ਕੇ ਵੀ ਨਹੀਂ ਨਿਕਲਦਾ।
ਅੱਛਾ ਜੀ।
ਹਾਂ, ਇੱਕ ਨੰਬਰ ਪ੍ਰੋਡਕਟ ਹੁੰਦਾ।
ਇਹ ਕਿੰਨੇ ਦਾ ਪੈ ਜਾਂਦਾ?
ਇਹ 300 ਰੁਪਏ ਕਿਲੋ, ਇਹ 400 ਰੁਪਏ ਕਿਲੋ।
ਆਹ ਹੈਗੀ 400 ਰੁਪਏ।
ਕੋਈ 2 ਕਿਲੋ ਦਾ, ਕੋਈ 3 ਕਿਲੋ ਦਾ।
ਅੱਛਾ, ਅੱਛਾ ਜੀ।
ਹਾਂ, ਇਹ ਬਿਲਕੁਲ ਬੁਲਬੁਲ ਦਾ ਬੱਚਾ ਆਈਟਮ ਹੈ, ਇੱਕ ਆਪਣੇ ਕੋਲ ਆਹ ਚੀਜ਼ ਹੁੰਦੀ ਹੈ।
ਲਓ ਜੀ, ਆਹ ਰੈੱਡ ਹਾਰਸ ਫੇਰ ਆ ਗਿਆ ਜੀ। ਇਹ ਕੀ ਕੱਢ ਦੇਣ ਲੱਗੇ ਸੱਪ ਨਵਾਂ ਹੁਣ ਇੱਧਰੋਂ?
ਇਹਦਾ ਉਹ ਹੈ, ਟਾਈਲ ਕਟਰ ਆਂਦਾ ਹੈ।
ਅੱਛਾ ਜੀ।
ਮਾਰਬਲ ਕਟਰ ਕਹਿ ਦਿੰਦੇ ਆ, ਕਈ ਟਾਈਲ ਕਟਰ ਕਹਿ ਦਿੰਦੇ ਆ।
ਜੀ ਜੀ।
ਕਈ 5 ਇੰਚੀ ਗ੍ਰਾਈਂਡਰ ਹੀ ਕਹਿ ਦਿੰਦੇ ਆ। ਤੇ ਊਂ ਤੁਸੀਂ ਕਿਤੋਂ ਬਾਹਰ ਪਤਾ ਕਰੋਗੇ, ਆਪਣੇ ਕੋਲ 2000, 1900, 2000, 1900 ਤੋਂ ਘੱਟ ਕਿੱਥੇ ਨਹੀਂ ਹੈ।
ਹਾਂ ਜੀ।
ਆਪਣੇ ਕੋਲ ਸਿਰਫ ਹੈਗਾ 1750 ਰੁਪਏ ਦੀ ਰੇਂਜ ਦਾ, 5 ਇੰਚੀ ਟਾਈਲ ਕਟਰ ਆਪਾਂ ਇਹਨੂੰ ਕਹਿ ਦਿੰਦੇ ਆ।
ਲਓ ਜੀ, 5 ਇੰਚੀ ਟਾਈਲ ਕਟਰ ਸਿਰਫ ਮਿਲ ਜੂ ਤੁਹਾਨੂੰ
1700, 1750 ਰੁਪਏ ਦਾ।
1750 ਰੁਪਏ ਦਾ ਮਿਲ ਜੂਗਾ ਰੈੱਡ ਹਾਰਸ ਦਾ ਬ੍ਰਾਂਡ ਦਾ। ਲਓ ਵੀਰ ਜੀ, ਇਹ ਸਾਰੇ <coughs> ਟੂਲ ਬਾਈ ਜੀ ਕੋਲ। ਤੇ ਬਾਕੀ ਆਹ ਦੇਖੋ ਤੁਸੀਂ ਪਿੱਛੇ, ਇਹ ਸਾਰੇ ਬਾਈ ਸਾਡੀ ਵੇਟ ਕਰ ਰਹੇ ਕਦੋਂ ਇਹ ਵੀਡੀਓ ਬਣਾ ਕੇ ਪਿੱਛੇ ਹਟਣਾ ਤੇ ਅਸੀਂ ਅੱਗੇ ਆ ਕੇ ਸਮਾਨ ਲਈਏ। ਅੱਛਾ ਬਾਈ ਜੀ, ਆਹ ਕਿੰਨੇ ਦਾ ਸੈੱਟ ਮਿਲਦਾ ਜੀ ਆਹ ਪਾਨਿਆਂ ਦਾ?
680 ਰੁਪਏ ਦਾ, ਇਸ 'ਚ 25 ਚਾਬੀਆਂ ਹੈ।
ਅੱਛਾ ਜੀ।
25 ਪਾਨੇ ਹੈ, 6 ਤੋਂ ਲੈ ਕੇ 32 ਨੰਬਰ ਤੱਕ ਇਹਦੇ 'ਚ ਸਾਰੇ ਸਾਈਜ਼ ਹੈ।
ਅੱਛਾ ਜੀ, ਫੜੋ ਇਹਨੂੰ ਮਾੜਾ ਜਿਹਾ, ਇਹਦਾ ਇੰਟਰੋਡਿਊਸ ਕਰਾਓ ਮਾੜਾ ਜਿਹਾ।
ਇਹਦੇ 'ਚ 4.5, 5 ਕਿਲੋ ਵਜ਼ਨ ਹੁੰਦਾ ਹੈ। ਉਹ ਤੁਸੀਂ ਚਾਬੀਆਂ ਅਲੱਗ, ਪਾਨੇ ਅਲੱਗ ਲੈਂਦੇ ਹੋ, ਇਹਦੇ 'ਚ ਚਾਬੀਆਂ, ਪਾਨੇ ਇਕੱਠਾ ਕੰਬੀਨੇਸ਼ਨ ਆ ਜਾਂਦਾ, 25 ਪੀਸ ਦਾ ਪੂਰਾ ਸੈੱਟ ਹੁੰਦਾ ਹੈ।
ਅੱਛਾ ਜੀ।
4.5 ਤੋਂ 5 ਕਿਲੋ ਦਾ weight ਹੁੰਦਾ ਹੈ, ਆਪਣੇ ਕੋਲ ਸਿਰਫ 680 ਰੁਪਏ ਦੀ ਰੇਂਜ ਦਾ ਹੁੰਦਾ।
ਸਿਰਫ 680 ਰੁਪਏ 'ਚ ਤੁਹਾਨੂੰ ਮਿਲ ਜੂ।
ਹਾਂ।
ਲਓ ਜੀ, ਬਾਕੀ ਬਾਈ ਜੀ ਟਾਪ ਲਿੰਕਾਂ ਹਨਾ ਜੀ, ਫੱਟੀਆਂ ਫੁੱਟੀਆਂ ਦੇਖੋ ਤੁਸੀਂ, ਸਾਰਾ ਕੁਝ ਮਿਲ ਜਾਂਦਾ ਜੀ।
ਆਈਟਮ ਤਾਂ ਭਾਜੀ ਪੂਰੀ ਨਹੀਂ ਹੁੰਦੀ, ਆਈਟਮ।
ਬਿਲਕੁਲ ਜੀ, ਬਿਲਕੁਲ। ਅੱਛਾ, ਹੁਣ ਕੋਈ ਹੋਰ ਵੀ ਕੋਈ ਵਿਖਾਓਗੇ ਨਵਾਂ ਟੂਲ ਕੋਈ?
ਇੱਕ ਮੈਂ ਆਹ ਚੀਜ਼ ਲੈ ਕੇ
ਬਾਈ ਗਿਆ ਇੱਧਰ ਨੂੰ ਕੋਈ ਨਾ ਕੁਛ, ਇਹ ਨਾ ਜਿੰਨੀ ਵਾਰੀ ਆਓ, ਸੱਚੀ ਗੱਲ ਯਾਰ, ਇਹ ਮਲਟੀ ਚੀਜ਼ਾਂ ਇਹਨਾਂ ਕੋਲ ਹੁੰਦੀਆਂ ਨੇ। ਆਹ ਦੇਖੋ ਜੀ।
ਇੰਡੀਆ ਦਾ ਵੀਰੇ ਵਰਲਡ ਕੱਪ ਲੈ ਕੇ ਆਇਆ ਤੇਰੇ।
<laughs> ਕੀਪ ਲੈਣ ਦੀ ਚੱਕ ਕੇ ਬਾਈ। ਅੱਛਾ, ਲਓ ਜੀ, ਆਹ ਨਵੇਂ ਟਾਈਪ ਦੀ ਆ ਗਈ।
ਹਾਂ, ਇਹ ਗੱਡੀਆਂ ਸੇ ਜ਼ਿਆਦਾ ਲੈ ਕੇ ਜਾਂਦੇ। ਇਹਦੇ ਥੱਲੇ ਇੱਕ ਸਟ੍ਰੋ ਆਂਦੀ ਹੈ ਰਬੜ ਦੀ।
ਅੱਛਾ, ਜਿਹੜੀ ਫਲੈਕਸੀਬਲ ਹੁੰਦੀ ਹੈ।
ਹਾਂ, ਇਹ ਗੱਡੀਆਂ ਸੇ ਬਹੁਤ ਹੀ ਕਾਮਯਾਬ ਆਈਟਮ ਹੈ। ਉਹ ਬਾਹਰੋਂ ਤੁਸੀਂ ਲੈਂਦੇ ਹੋ 150, 200, ਆਪਣੇ ਕੋਲ ਸਿਰਫ 100 ਰੁਪਏ ਦੀ ਹੈ। ਥੱਲੇ ਪੈਪ ਹੀ 100 ਰੁਪਏ ਦੀ ਵਿਦ ਪਾਈਪ ਹੁੰਦੀ ਹੈ।
100 ਰੁਪਏ ਦੀ। ਅੱਛਾ, ਨਾਲ ਪੈਪ ਵਿੱਚ। ਠੀਕ ਹੈ ਜੀ, ਲਓ ਜੀ, ਸਿਰਫ 100 ਰੁਪਏ ਦੀ। ਕਲਰ ਜਿਹੜਾ ਮਰਜ਼ੀ ਲੈ ਲਓ।
ਕਲਰ ਨੀਲਾ, ਪੀਲਾ, ਸੰਤਰੀ, ਸਾਰੇ ਮਿਲ
ਸਾਰੇ ਕਲਰ ਮਿਲ ਜਾਣਗੇ ਜੀ। <laughs> ਮੈਚ ਕਰਕੇ ਲੈ ਜਾਓ ਸੂਟਾਂ ਨਾਲ, ਹੈਂ। ਲਓ ਜੀ, ਆਹ ਦੇਖੋ, ਆਹ ਚੈੱਕ ਕਰੋ ਪੂਰਾ। ਕਿੰਨੇ ਦੀ ਕਿਹਾ ਤੁਸੀਂ ਇਹ?
100 ਰੁਪਏ ਦੀ।
100 ਰੁਪਏ ਦੀ ਮਿਲ ਜੂਗੀ। ਲਓ ਜੀ, ਆਹ ਦੇਖੋ, ਆਹ ਸਮਾਨ ਸਾਰਾ ਤੁਹਾਨੂੰ ਮਿਲ ਜੂਗਾ। ਬਾਕੀ ਇਹਨਾਂ ਦੀ ਆਪਾਂ ਵੀਡੀਓ ਜਦੋਂ ਵੀ ਪਾਉਂਦੇ ਆ, ਤੁਹਾਨੂੰ ਦੱਸਿਆ ਵੀ ਚਾਬੀਆਂ, ਪਾਨੇ, ਸਾਰਾ ਕੁਝ ਤੋਲ ਕੇ ਮਿਲ ਜਾਂਦਾ ਹੈ। ਤੇ ਬਾਹਰ ਸਪੈਸ਼ਲ ਚੀਜ਼ਾਂ ਆਪਾਂ ਦਿਖਾਉਣੀਆਂ ਜਿਹੜੇ ਨਵੇਂ ਟੂਲ ਆਏ ਨੇ, ਜਿਵੇਂ ਆਹ ਵੇਖੋ, ਆਹ ਪਲਾਸ ਦੇਖੋ ਤੁਸੀਂ, ਕਿੱਡੀ ਲੰਬੀ ਨੋਜ਼ ਹੈ ਇਹਦੀ, ਨੋਜ਼ ਪਲਾਸ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਸਾਰੀਆਂ ਇਹਨਾਂ ਕੋਲ। ਬਾਕੀ ਆਪਾਂ ਜੇ ਬਿਆਨ ਕਰਨ ਲੱਗੀਏ ਕੱਲੀ ਕੱਲੀ ਚੀਜ਼ ਤਾਂ ਵੀਡੀਓ ਬਹੁਤ ਲੰਬੀ ਚੱਲ ਜੂਗੀ ਜੀ। ਆਹ ਦੇਖੋ ਤੁਸੀਂ। ਹਾਂਜੀ ਬਾਈ ਜੀ, ਹੁਣ ਕੀ ਆ ਦਿਖਾਣ ਲੱਗੇ ਹੋ ਤੁਸੀਂ?
ਕਾਰ ਵਾਸ਼ਰ ਹੈ, ਮੈਕਫੋਰਸ ਬ੍ਰਾਂਡ ਦਾ ਆਂਦਾ ਆਪਣੇ ਕੋਲ।
ਅੱਛਾ ਜੀ।
ਤੇ
ਲਓ ਜੀ, ਓਪਨਿੰਗ ਹੋ ਰਹੀ ਹੈ ਵਿਖਾਣ ਵਾਸਤੇ।
4000 ਵਾਟ ਦੀ ਮੋਟਰ ਹੈ।
ਅੱਛਾ ਜੀ, ਲਓ ਜੀ, ਕਰੋ ਚੈੱਕ।
ਬ੍ਰਾਂਡਿੰਗ ਆਈਟਮ ਹੈ।
ਇਹ ਕਾਰ ਵਾਸ਼ਰ ਹੈ ਜੀ।
ਬਲੈਕ ਸੋਲ ਪਾਈਪ ਆ ਗਈ ਇੱਕ।
ਲਓ ਜੀ, ਪਾਈਪ ਆ ਗਈ।
ਤੇ ਇੱਕ ਹੈਵੀ ਸੋਲ 2 ਮੀਟਰ ਦੀ ਟੂਟੀ ਵਾਲੀ ਪਾਈਪ ਆ ਗਈ। ਜਿਹਦੇ ਤਿੰਨ ਫਿਲਟਰ ਆ ਗਏ।
ਲਓ ਜੀ, ਇਹ ਫਿਲਟਰ ਬਈ, ਅੱਛਾ, ਸਾਫ਼ ਪਾਣੀ ਪੂਣੀ ਪੁਣ ਕੇ ਜਾਣ ਲਈ।
ਸਾਈਡ ਤੇ ਐਕਸੈਸਰੀ ਲੱਗਦੀ ਹੈ।
ਅੱਛਾ ਜੀ।
ਸੋਪ ਗਨ ਆ ਗਈ।
ਅੱਛਾ ਜੀ, ਲਓ ਜੀ।
ਇੱਕ ਇਹਦੀ ਇਹ ਗਨ ਆ ਗਈ। ਇੱਕ ਇਹਦਾ ਗਨ ਨੂੰ ਲੰਬਾ ਕਰਨ ਚ ਐਕਸਟੈਂਸ਼ਨ ਆ ਗਿਆ ਭਾਜੀ।
ਅੱਛਾ ਵੀਰੇ, ਇਹਦਾ ਪ੍ਰੈਸ਼ਰ ਘੱਟ ਵੱਧ ਜਾਂਦਾ ਫਿਰ ਜਿਵੇਂ?
ਹਾਂ, ਅੱਗੋਂ ਦੀ ਵੀਰੇ ਨੋਜ਼ਲ ਗੋਲ ਤੇ ਹਾਂ।
ਘੁਮਾ ਕੇ। ਲਓ ਜੀ, ਆਹ ਆ ਗਿਆ ਵਾਸ਼ਰ।
ਵਾਸ਼ਰ ਹੈ।
ਅੱਛਾ ਜੀ।
4000 ਵਾਟ ਦੀ ਮੋਟਰ ਹੈ, ਨਾਲੇ ਬੰਦ ਬਾਡੀ ਦਾ ਹੈ।
ਅੱਛਾ ਜੀ।
ਕਈਆਂ ਦਾ ਹੈੱਡ ਨੰਗਾ ਹੁੰਦਾ ਨਾ, ਪਾਣੀ ਪੈਣ ਦੀ ਦਿੱਕਤ ਹੁੰਦੀ ਹੈ।
ਬਿਲਕੁਲ।
ਬੰਦ ਬਾਡੀ ਦਾ, ਕਰੰਟ ਲੱਗਣ ਦਾ ਕੋਈ ਸੀਨ ਨਹੀਂ ਹੈ।
ਅੱਛਾ ਅੱਛਾ, ਠੀਕ ਆ। ਇਹ ਕਿੰਨੇ ਦਾ ਪੈ ਜਾਂਦਾ ਵੀਰੇ ਇਹ?
ਜਿਵੇਂ ਜੀ ਇਹ 3500 ਰੁਪਏ ਦੀ ਰੇਂਜ ਦਾ ਹੁੰਦਾ ਵੀਰੇ।
3500 ਦੀ ਰੇਂਜ। ਤੇ ਤਾਰ ਕਿੰਨੀ ਲੰਮੀ ਇਹਦੀ?
ਤਾਰ ਤਾਂ ਵੀਰੇ ਜਿਹੜੀ ਨਾਰਮਲ ਆਉਂਦੀ ਉਹ ਤਾਂ ਮੰਨ ਕੇ ਚੱਲੋ 1 ਮੀਟਰ ਦੀ ਹੁੰਦੀ ਹੈ, 1.5 ਮੀਟਰ ਦੀ।
ਅੱਛਾ ਜੀ, ਆਹ ਦਿਖਾਈਏ ਮਾੜਾ, ਆਹ ਮੀਟਰ ਵੀ ਹੈਗਾ ਇਹਦੇ, ਦੇਖ ਲਓ ਜੀ, ਕਰ ਲਓ ਚੈੱਕ। ਇਹ ਬਾਈ, ਇਹ ਕਿਵੇਂ ਮੀਟਰ ਕਾਹਦੇ ਲਈ ਹੁੰਦਾ ਹੈ?
ਜਿਵੇਂ ਆਪਾਂ ਕੋਈ ਮੋਡ ਚੇਂਜ ਕਰਦੇ ਆ ਸਲੋ ਤੇ ਉਹਦੇ ਦੇ ਹਿਸਾਬ ਸੇ ਪ੍ਰੈਸ਼ਰ।
ਅੱਛਾ, ਪ੍ਰੈਸ਼ਰ ਦਾ ਦੱਸਦਾ ਵੀ ਇੰਨਾ ਜਾ ਰਿਹਾ ਹਨਾ। ਲਓ ਜੀ, ਆਹ ਹੈਗਾ, ਦੂਜੇ ਪਾਸੇ ਦਿਖਾਇਓ ਬਾਈ ਮਾੜਾ ਜਿਹਾ।
ਆਹ ਦੇਖੋ ਭਾਜੀ, ਬਾਡੀ ਬਿਲਕੁਲ।
ਲਓ ਜੀ, ਕਰ ਲਓ।
ਔਨ ਆਫ the switch the button ਲੱਗਿਆ ਹੋਇਆ।
ਕੋਈ ਸਿੰਪਲ ਹੀ ਆ ਚਲਾਉਣਾ ਹਨਾ, ਕੋਈ ਔਖਾ ਨਹੀਂ, ਬੜਾ ਵਧੀਆ ਬਣਿਆ ਹੋਇਆ ਜੀ।
ਚਲਾ ਕੇ ਵੀ ਤੁਹਾਨੂੰ ਚੈੱਕ ਕਰਾਵਾਂਗੇ। ਇੱਕ ਮਿੰਟ, ਇਹਨੂੰ ਅਸੈਂਬਲ ਕਰ ਦਈਏ।
ਜੀ ਜੀ, ਬਿਲਕੁਲ।
ਚਲਾ ਕੇ ਵੀ ਚੈੱਕ ਕਰਾਵਾਂਗੇ।
ਲਓ ਜੀ, ਹੁਣ ਚਲਾ ਕੇ ਵਿਖਾਣ ਲੱਗੇ ਨੇ ਬਾਈ ਵਾਸ਼ਰ ਆਪਾਂ ਨੂੰ, ਤੇ ਦੇਖਦੇ ਆ ਬਾਈ ਇਹਦਾ ਕਿੰਨਾ ਕੁ ਪ੍ਰੈਸ਼ਰ ਹੈ। ਲਓ ਜੀ, ਕਰੋ ਸਟਾਰਟ ਇਹਨੂੰ, ਸੁੱਚ ਦੇਣ ਲੱਗੇ ਆ ਲਾ, ਤੇ ਲਓ ਜੀ, ਚਲੋ ਜੀ, ਚੱਕ ਲਿਆ ਨੇ ਪਾਣੀ ਤੇ ਆਵਾਜ਼ ਇਹਦੀ ਬਦਲਦੀ ਜਾਂਦੀ ਆ। ਦੇਖੋ ਜੀ, ਪਾਣੀ ਦੇ ਵਿੱਚ ਰੱਖਿਆ। ਆ ਲਓ ਜੀ, ਇਹਦੇ ਬਾਈ ਲੱਗਿਆ ਚਲਾਣ, ਚੱਕ ਦੋ ਜੀ। ਸਾਹਮਣੇ ਦੇਖੀਂ ਬਾਈ। ਚਲੋ ਜੀ, ਚਲੋ। ਆ ਲਓ ਜੀ, ਆ ਕਰੋ ਚੈੱਕ ਜੀ ਪ੍ਰੈਸ਼ਰ ਤੁਸੀਂ, ਪ੍ਰੈਸ਼ਰ ਚੈੱਕ ਕਰੋ ਤੁਸੀਂ। ਆਹ ਸਿੱਧਾ ਬਾਈ ਕਰੀਂ ਮਾੜਾ ਜਿਹਾ ਤਾਂਹ ਨੂੰ। ਆਹ ਜਾਂਦਾ ਦੇਖੋ ਕਿੱਥੋਂ ਤੱਕ। ਅੱਛਾ ਬਾਈ, ਘੱਟ ਵੱਧ ਕਰਕੇ ਦਿਖਾਇਓ ਮਾੜਾ ਜਿਹਾ। ਘੱਟ ਵੱਧ ਹੋ ਜਾਂਦਾ ਨਾ ਇਹ? ਆਹ ਦੇਖੋ ਜੀ। ਹਾਂ, ਇੱਥੋਂ ਘੁਮਾ ਕੇ ਘੱਟ ਵੱਧ ਹੋ ਜਾਂਦਾ ਜੀ। ਆਹ ਲਓ ਜੀ, ਜੇ ਤੁਸੀਂ ਫੁਹਾਰਾ ਬਣਾਉਣਾ ਵੱਡਾ, ਉਹ ਵੀ ਹੋ ਜਾਊਗਾ। ਤੇ ਕਰਨਾ ਦੇਖੋ ਤੁਸੀਂ ਘੱਟ ਵੱਧ ਕਰਕੇ, ਜਿਵੇਂ ਗਾਰਾ ਗੂਰਾ ਜੰਮ ਜਾਂਦਾ ਮਡਗਾਰਡ 'ਚ, ਟਰੈਕਟਰਾਂ 'ਚ ਜਾਂ ਗੱਡੀਆਂ 'ਚ, ਉਹ ਵੀ ਤੁਸੀਂ ਉਤਾਰ ਸਕਦੇ ਹੋ। ਲਓ ਜੀ, ਇਹ ਆ ਵਾਸ਼ਰ ਆ ਗਿਆ ਜੀ। ਅੱਛਾ, ਬਾਈ ਆਏ ਨੇ, ਇਹਨਾਂ ਨੂੰ ਪੁੱਛਦੇ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਭਾਜੀ ਗੜ੍ਹਸ਼ੰਕਰ ਤੋਂ ਆਏ ਆ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਲਓ ਜੀ, ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਇੱਥੋਂ ਤਕਰੀਬਨ 150 ਕਿਲੋਮੀਟਰ ਦੂਰ ਤੋਂ ਆਏ ਨੇ ਬਾਈ ਜੀ, ਹਨਾ ਜੀ?
ਹਾਂਜੀ।
ਹਾਂਜੀ ਹਾਂਜੀ। ਤੇ ਕਿਵੇਂ ਫਿਰ, ਵਧੀਆ ਮਿਲਦਾ ਸਮਾਨ ਬਾਈ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਅੱਛਾ, ਕਿੰਨਵੀਂ ਵਿਜ਼ਿਟ ਹੈ ਇਹ?
ਇਹ ਭਾਈ ਦੂਜੀ ਵਿਜ਼ਿਟ ਆ।
ਦੂਜੀ ਵਿਜ਼ਿਟ ਹੈ।
ਦੂਜੀ ਵਿਜ਼ਿਟ।
ਲਓ ਜੀ, ਇਹ ਬਾਈ ਜੀ ਦੁਆਬੇ ਚੋਂ।
ਜੈਨੂਅਨਲੀ ਰੇਟ ਮਿਲਦਾ।
ਹਾਂ, ਇਹ ਗੱਲ ਹੈਗੀ ਹੈ ਬਾਈ ਜੀ।
ਰੇਟ ਮਿਲਦਾ, ਬਹੁਤ ਵਧੀਆ ਚੀਜ਼ ਮਿਲਦੀ।
ਬਿਲਕੁਲ ਜੀ। ਅੱਛਾ ਬਾਈ, ਜਦੋਂ ਵੀ ਕਮੈਂਟ ਕਰਦੇ ਆ ਨਾ ਮੇਰੀ ਵੀਡੀਓ ਤੇ ਕੋਈ ਵੀ, ਸਾਰੇ ਕਹਿੰਦੇ ਵੀ ਮੁੰਡਾ ਸਾਊ ਆ, ਰੇਟ ਜੈਨੂਅਨ ਲਾਉਂਦਾ।
ਹਾਂਜੀ।
ਬਸ ਇਹ ਆ ਵੀ ਆਉਣਾ ਪੈਂਦਾ ਇੱਥੇ, ਫੋਨ ਨਹੀਂ ਚੱਕ ਹੁੰਦਾ ਇਹਨਾਂ ਤੋਂ।
ਘੁੰਮਣਾ ਤਾਂ ਪੈਂਦਾ ਹੀ ਆ ਭਾਜੀ।
ਘੁੰਮਣਾ ਪੈਂਦਾ। ਬਾਕੀ ਮੈਂ ਇਹੀ ਕਹਿਣਾ ਵੀ ਜਿੰਨੇ ਬਾਈ ਚੀਜ਼ ਲੈਣੀ, ਘੁੰਮ ਕੇ ਆਣ ਕੇ ਵੇਖ ਕੇ ਲਿਜਾਵੇ। ਹਨਾ, ਇਹ ਭੇਜ ਦੇਣ ਰਸਤੇ 'ਚ ਚੀਜ਼ ਖਰਾਬ ਪਹੁੰਚੇ, ਫਿਰ ਆਪ ਉਲਾਂਭੇ ਵਾਲੀ ਗੱਲ ਹੋ ਜਾਂਦੀ।
ਉਹ ਗੱਲ ਨਹੀਂ ਕਿ ਦੇਖ ਕੇ ਲਓ, ਨਾਲੇ ਵਧੀਆ ਜੈਨੂਅਨ ਚੀਜ਼ ਮਿਲਦੀ ਆ।
ਬਿਲਕੁਲ ਜੀ। ਠੀਕ ਆ ਬਾਈ ਜੀ, ਤੇ ਵਧੀਆ ਲੱਗਾ ਤੁਹਾਨੂੰ ਵੀ ਮਿਲ ਕੇ, ਤੁਸੀਂ ਸਾਡੇ ਸ਼ਹਿਰ ਆਏ ਜੀ। ਠੀਕ ਹੈ, ਧੰਨਵਾਦ ਜੀ।
ਧੰਨਵਾਦ।
ਬਾਕੀ ਆ ਰੈਂਚ ਆ ਗਏ, ਆ ਤਾਂ ਤੁਹਾਨੂੰ ਇੱਥੋਂ ਬਾਈ ਆ ਕੀ ਰੇਟ ਮਿਲਣਗੇ ਆਪਣੇ ਕੋਲ ਤੋਲ ਕੇ? ਕੀ ਰੇਟ ਸੀ ਇਹਨਾਂ ਦਾ?
120 ਰੁਪਏ ਕਿਲੋ ਵੱਡੇ ਵੀਰੇ।
ਲਓ, 120 ਰੁਪਏ ਕਿਲੋ। ਹਾਂ, 120 ਰੁਪਏ ਕਿਲੋ ਤੁਹਾਨੂੰ ਇਹ ਮਿਲ ਜਾਣਗੀਆਂ ਪਿੰਨਾਂ ਜੀ। ਲਓ ਜੀ।
ਉਹ ਰੋਪ।
ਇਹ ਬਾਈ ਜੀ, ਤੁਸੀਂ ਕਿੱਥੋਂ ਆਏ ਤੁਸੀਂ?
ਮੈਂ ਵੀਰ ਜੀ ਬੱਦੀ ਤੇ ਆਇਆ ਜੀ।
ਲਓ ਜੀ, ਇਹ ਬਾਈ ਜੀ ਬੱਦੀ ਤੋਂ ਆਏ। ਕਿਵੇਂ ਫਿਰ, ਵਧੀਆ ਲੱਗਦਾ ਸਮਾਨ ਇਹਨਾਂ ਦਾ?
ਵਧੀਆ ਜੀ, ਵਧੀਆ ਸਮਾਨ।
ਘੈਂਟ ਆ ਕੰਮ?
ਵਧੀਆ ਘੈਂਟ ਸਮਾਨ ਹੈ ਜੀ।
ਲਓ ਜੀ, ਇਹ ਬਾਈ ਜੀ ਕਹਿੰਦੇ ਜੀ। ਵੀਰੇ, ਇਹਨਾਂ ਬਾਰੇ ਕਿਵੇਂ ਆ, ਜੈਕ ਕਿਵੇਂ ਆ? ਅਲੱਗ-ਅਲੱਗ ਸਾਈਜ਼ ਦੇ ਵਿੱਚ ਨੇ ਆ ਦੋਵੇਂ?
ਹਾਂ, ਇਹ ਆਪਣੇ ਕੋਲ 35 ਟਨ ਦਾ ਹੈ।
ਅੱਛਾ ਜੀ।
ਇਹ 75 ਟਨ ਦਾ ਹੈ। ਇਹ ਟਰੈਕਟਰ ਟਰੋਲੀ ਵਾਸਤੇ ਜ਼ਿਆਦਾ ਆਪਣੇ ਕੋਲ ਲੈ ਕੇ ਜਾਂਦੇ ਆ। ਇਹ ਕੰਬਾਈਨ ਵਗੈਰਾ, ਟਰੱਕ ਵਗੈਰਾ ਆਪਣੇ ਤੋਂ ਜ਼ਿਆਦਾ ਲੈ ਕੇ ਜਾਂਦੇ ਆ।
ਅੱਛਾ ਜੀ।
ਤੇ ਇਹ ਆਪਣੇ ਕੋਲ 1500 ਰੁਪਏ ਦੀ ਰੇਂਜ ਦਾ ਹੈ।
ਛੋਟਾ ਵਾਲਾ?
ਹਾਂ, ਇਹ ਵੱਡੇ ਵਾਲਾ ਆਪਣੇ ਕੋਲ 2000 ਰੁਪਏ ਰਹਿੰਦਾ, 75 ਟਨ ਦਾ ਸਾਈਜ਼ ਹੁੰਦਾ ਜੀ।
ਇਹਦਾ ਛੋਟੇ ਦਾ ਕਿੰਨਾ ਟਨ?
ਹਾਂ, 35 ਟਨ ਭਾਜੀ।
ਅੱਛਾ, ਛੋਟਾ ਜਿਹੜਾ 35 ਟਨ, 75 ਟਨ।
ਵੱਡਾ 75 ਟਨ। 1500, 2000 ਦੀ ਰੇਂਜ ਹੈ। ਬਾਕੀ ਆਪਣੇ ਕੋਲ ਪਾਵਰ ਟੂਲ, ਹੈਂਡ ਟੂਲ, ਪੁਰਾਣੀ ਆਈਟਮ, ਸੰਗਲ, ਟੋਚੰਗ, ਲਿਫਟਿੰਗ ਦੀ ਕੋਈ ਆਈਟਮ ਹੈ, ਚੈਨ ਕੁੱਪੀ, ਰੱਸਾ ਤਾਰ, ਹਰ ਇੱਕ ਪ੍ਰੋਡਕਟ ਆਪਣੇ ਕੋਲ ਮਿਲ ਜਾਂਦਾ।
ਬਿਲਕੁਲ
ਕਿਸੇ ਵੀ ਮੇਰੇ ਵੀਰ ਭਰਾ ਨੂੰ ਚਾਹੀਦਾ ਹੈ, ਸਾਡੀ ਦੁਕਾਨ ਪਟਿਆਲਾ Tractor Market, 377 ਨੰਬਰ ਆਪਣੀ ਦੁਕਾਨ ਹੈ, ਦੀਵਾਨ ਜੀ ਟੂਲ ਪਟਿਆਲਾ ਭਾਜੀ। ਬਾਕੀ ਆਪਣੇ ਕੋਲ ਜੈਕ ਆ ਗਏ।
ਦੇਖਿਓ ਜੀ।
ਸੰਗਲ ਆ ਗਏ।
ਲਓ ਜੀ, ਇਹ ਸੰਗਲ, ਜੈਕ, ਮੋਟੀ ਮੋਟੀ ਨਿਗਾਹ ਮਰਾ ਦਿੰਦੇ ਇੱਕ ਵਾਰੀ। ਆਹ ਦੇਖੋ।
ਸਮਾਨ ਬੋਰੇ ਚੱਕੀ ਜਾਂਗੇ, ਸਮਾਨ ਨਿਕਲੀ ਜਾਏਗਾ।
ਸਮਾਨ ਨਿਕਲੀ ਜਾਏਗਾ, ਬਿਲਕੁਲ ਜੀ।
ਦਬਿਆ ਹੋਇਆ।
ਬਾਕੀ ਆ ਸਾਰਾ ਦੇਖੋ, ਆ ਪੁਰਾਣਾ ਸਮਾਨ ਤੁਸੀਂ ਇੱਧਰ ਵੇਖੋ।
ਪੁਲੀਆਂ, ਚਾਬੀਆਂ, ਚੈਨ
ਆ ਚਾਬੀ ਪੁਰਾਣੀ ਆ, ਤੁਸੀਂ ਇਹਦੇ ਨਾਲ ਤੇ ਵਾਕਫ ਹੈਗੇ ਹੀ ਹੋ ਸਾਰੇ, ਹਨਾ?
ਹਾਂ, ਇੰਪੋਰਟਡ ਮਾਲ ਆਪਣੇ ਕੋਲ ਬਹੁਤ ਆਂਦਾ ਹੈ। ਬਾਕੀ ਇੱਕ ਵਾਰ ਇਹ ਆ, ਉਰੇ ਆ ਕੇ ਜ਼ਿਆਦਾ ਨੌਲੇਜ ਆਂਦੀ ਹੈ, ਫੋਨ ਤੇ ਮਾੜਾ ਘੱਟ ਸਮਝ ਆਂਦਾ।
ਬਿਲਕੁਲ ਜੀ।
ਜੋ ਇੱਥੇ ਆ ਕੇ ਨਿਗਾਹ ਵੱਜਦੀ ਹੈ ਉਹਦਾ ਹਿਸਾਬ।
ਬਿਲਕੁਲ ਜੀ, ਬਿਲਕੁਲ। ਅੱਛਾ ਲਓ ਜੀ, ਬਾਈ ਨੇ ਐਡਰੈਸ ਵੀ ਦੱਸਤਾ ਤੇ ਦੱਸਤਾ ਫੋਨ ਵੀ ਕਿਉਂ ਨਹੀਂ ਚੁੱਕਦੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।